ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੈੜ ਆ ਤੋਕੜ ਗੱਬਣ, ਇੱਕ ਬਈ ਝੋਟੀ ਆ ਤਾਜੀ ਸੂਈ ਆ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ ਡਾਕਟਰ।
ਹੋਰ ਠੀਕ ਹੋ? ਵਧੀਆ।
ਵਧੀਆ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਇਹਨਾਂ ਦਾ ਨਿਹਾਲ ਸਿੰਘ ਵਾਲਾ ਵੀ ਆ ਤੇ ਭਦੌੜ ਵੀ ਆ ਬਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌ ਸੌ ਨੱਬੇ ਬਈ ਉਨਾਨਵੇਂ ਸੱਤ ਸੌ ਅਠਾਈ।
ਹੂੰ ਠੀਕ ਹੈ ਬਾਈ। ਬਾਈ ਸੋਨੇ ਜਿਹੜੀ ਬੈੜ ਦੇ ਦੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਫਾਰਮ ਚੋਂ ਲਈ ਆਪਾਂ ਬਾਈ।
ਠੀਕ ਹੈ।
ਤੋਕੜ ਗੱਭਣ ਆ ਗਈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ, ਇਹਦੇ ਪਾਈਪਰ ਦਾ ਸੀਮਨ ਲੱਗਿਆ ਹੋਇਆ ਵੀ ਇਸ ਦਾ।
ਪਾਈਪਰ ਦੇ ਸੀਮਨ ਦਾ ਲੱਗ।
ਤੇ ਚਾਲੀ ਇੱਕ ਸੌ ਸੋਲਾਂ ਦੀ ਆਪ ਆ ਡੈਨਮਾਰਕ ਦੀ।
ਠੀਕ ਹੈ ਬਾਈ।
ਤੇ ਜਿੱਦੇ ਆਪਾਂ ਦੁੱਧ ਚੋ ਕੇ ਇਹਦਾ ਸੋਲਾਂ ਕਿਲੋ ਸੀ ਬਾਈ ਯਾਰ, ਹੁਣ ਅੱਠ ਨੌ ਕਿਲੋ ਦੁੱਧ ਤਿਆਰ ਆ ਬਾਈ।
ਹੂੰ ਅੱਠ ਨੌ ਕਿਲੋ ਥੋੜਾ ਘਟ ਗਿਆ ਨਾ।
ਹਾਂ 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 ਜੀ ਨਹੀਂ ਲਾਇਆ, ਹੁਣ ਬਹਿਰ ਨੇ ਜੀ ਲਾਇਆ ਦੁਬਾਰੇ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਰਾਜੀ ਆ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ। ਦੁੱਧ ਵੀ ਬਾਈ ਨੇ ਦੱਸਿਆ ਵੀ ਹੈ ਤਾਂ ਵੱਧ ਸੀ, ਥੋੜਾ ਜਿਹਾ ਜੀ ਨਹੀਂ ਲਾਇਆ। ਫਾਰਮ ਦਾ ਤੇ ਘਰ ਦਾ ਥੋੜਾ ਜਿਹਾ ਫਰਕ ਪੈ ਜਾਂਦਾ ਹਨਾ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਰਾਜੀ ਬਹੁਤ ਆ ਯਾਰ ਹਨਾ।
ਹਾਂ ਹਾਂ ਬਾਈ, ਬਾਕੀ ਸਮੀ ਪਲੀ ਬਹੁਤ ਜ਼ਿਆਦੇ ਆ ਬਾਈ। ਹਾਂ
ਹੂੰ ਗੱਬਣਾ ਚੈੱਕ ਪਾਸ ਆ, ਚਾਹੇ ਆਪਦੀ ਤਸੱਲੀ ਕਰਾ ਲਿਆ ਨਾ ਬਾਈ ਚੈੱਕ ਦੀ।
ਹਾਂਜੀ, ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ।
ਠੀਕ ਆ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਬਾਈ, ਬਹੁਤ ਚੰਗੇ ਫਾਰਮ ਚ ਲਈ ਆ ਵੀ।
ਇੱਕ ਨੰਬਰ ਆ। ਠੀਕ ਆ ਬਾਈ, ਰਾਜੀ ਫੁੱਲ ਆ, ਕੱਦ ਦੇਖੋ ਬਾਈ, ਲੰਮੇ ਲੰਮੇ ਬਹੁਤ ਆ ਬੈੜ ਬਾਈ, ਚੰਗੀ ਆ, ਸੁਨੱਖੀ ਆ। ਕੀ ਮੁੱਲ ਆ ਬਾਈ ਜਾਇਜ਼ ਆ?
ਡਾਕਟਰ ਮੁੱਲ ਤਾਂ ਚਾਹੇ ਪਚਵੰਜਾ ਕਰਾ ਲੇ, ਕੋਈ ਚੁਰੰਜਾ ਕਰਾ ਲੇ, ਆਪਾਂ ਪੰਜਾਹ ਚੋਂ ਮਾਨਤਾਨ ਕਰ ਦਾਂਗੇ।
ਹੂੰ ਮੁੱਲ ਕਰਾਉਣਾ ਪਚਵੰਜਾ ਕਰਾ ਲਓ, ਚੁਰੰਜਾ ਕਰਾ ਲਓ, ਪੰਜਾਹ ਹਜ਼ਾਰ ਚ ਮਾਨਦਾਨ ਜ਼ਰੂਰ ਹੋ ਜਾਊ।
ਮਾਨਤਾਨ ਜਿੱਦੇ ਤਿਆਰ ਹੋ ਗਈ ਬੈੜ ਲੱਖ ਤੋਂ ਬਾਹਰ ਦੀ ਆ, ਦੱਸਣ ਦੀ ਲੋੜ ਹੀ ਨਹੀਂ।
ਠੀਕ ਆ।
ਯਾਨੀ ਕਿ ਅੱਜ ਵਾਲਾ ਮੁੱਲ ਦਾ ਪੰਜਾਹ ਹਜ਼ਾਰ ਛੋਟ ਛੱਪਾ ਕਰ ਦਾਂਗੇ ਵਿੱਚ।
ਹੂੰ ਬਹੁਤ ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ, ਪੰਜਾਹ ਹਜ਼ਾਰ ਰੁਪਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਥਣ ਵਗੈਰਾ ਬਾਈ ਨੇੜੇ ਤੋਂ ਚੈੱਕ ਕਰਵਾ ਦਾਂਗੇ, ਢਿੱਲਾਂ ਢੁੱਲਾਂ ਦੱਸਦੇ ਆ, ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਿਓ। ਬਾਕੀ ਹਾਂ ਦੁਪਹਿਰ ਜਿਹਦਾ ਟਾਈਮ ਆ ਬਾਈ, ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਚਵਾਈ ਚੁਈ ਓਕੇ ਆ ਹਨਾ।
ਬਾਕੀ ਟਾਈਮ ਡਾਕਟਰ ਥੋੜਾ ਜਿਹਾ ਬਾਰਾਂ ਹੀ ਵਜੇ ਆ ਬਈ। ਇੱਕ ਨੰਬਰ ਆ ਬਈ ਚਵਾਈ।
ਬਸ ਠੀਕ ਆ। ਅੱਗੇ ਭਰਾ ਦੋ ਨੰਬਰ ਝੋਟੀ ਕਿਹੜਾ ਸੂਆ?
ਝੋਟੀ ਪਲੂਣ ਸੂਈ ਵਾ ਡਾਕਟਰ,
ਪਲੂਣ ਸੂਈ ਹੈ। ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਮਗਰ ਕੱਟੀ ਆ। ਮੰਨ ਕੇ ਚੱਲ ਨੌ ਤੋਂ ਦਸ ਕਿਲੋ ਦੁੱਧ ਤਿਆਰ ਆ ਹੁਣ ਕੰਡੇ ਵਾਲਾ।
ਕੱਟੀ ਬਹੁਤ ਚੰਗੀ ਆ ਨਾ, ਕੱਟੀ ਬੜੀ ਚੰਗੀ ਦਿੱਤੀ ਹੈ ਨਾ, ਕੱਟੀ ਬਹੁਤ ਚੰਗੀ ਆ, ਨੌ ਤੋਂ ਬੌਲਾ ਤਿਆਰ ਆ, ਥਣ ਬੜਾ ਕਮਾਲ ਦਾ, ਕਿਆ ਬਾਤ ਆ।
ਕੱਟੀ ਬਹੁਤ ਸੋਹਣੀ ਆ ਬਈ, ਦਸ ਕਿਲੋ ਬਹੁਤ ਤਿਆਰ ਆ ਬਈ, ਜਿਹੜਾ ਮਰਜ਼ੀ ਦੋ ਟਾਈਮ ਚਵਾ ਕੇ ਲਿਜਾ ਸਕਦਾ।
ਨਾੜਾਂ ਨੂੜਾਂ ਐ ਚਮਕਦੀਆਂ ਬਈ ਦੂਰੋਂ ਹੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਦ ਵਿੱਡ ਠੀਕ ਆ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ। ਪਹਿਲਾ ਸੂਆ ਕਰਮ ਵਾਲੀ ਸੂਈ ਆ ਬਾਈ। ਫੇਸ ਦੇਖੋ, ਫੇਸ ਬੜਾ ਵਧੀਆ, ਸਿੰਗ ਕੁਆਲਿਟੀ ਵੀ ਚੰਗੀ ਆ ਨਾ ਕਰਮ ਵਾਲੀ ਦੀ।
ਹਾਂਜੀ ਬਹੁਤ ਵਧੀਆ।
ਠੀਕ ਆ। ਬਾਜੂ ਦੁੱਧ ਹਜੇ ਹਨਾ ਬੌਲੇ ਦੀ ਉਹ।
ਦੁੱਧ ਡਾਕਟਰ ਗਿਆਰਾਂ ਬਾਰਾਂ ਕਿਲੋ ਮੌਜ ਨਾਲ ਦੋ ਪਲੂਣ ਕੱਟੀ ਬਈ।
ਹੂੰ ਤੇ ਕੀ ਮੁੱਲ ਆ ਫਿਰ ਜਾਇਜ਼ ਆ?
ਮੁੱਲ ਡਾਕਟਰ ਅੱਸੀ ਕਰਾ ਲਏ, ਬਿਆਸੀ ਕਰਾ ਲਏ, ਪਝੱਤਰ ਦੀ ਦੇਣੀ,
ਠੀਕ ਆ। ਮੁੱਲ ਕਰਾਉਣਾ ਅੱਸੀ ਕਰਾ ਲਓ, ਬਿਆਸੀ ਕਰਾ ਲਓ, ਪਝੱਤਰ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਾਂਗੇ।
ਪਝੱਤਰ ਦੀ ਦੇ ਦਾਂਗੇ। ਚਵਾਈ ਚੁਈ ਇੰਨੀ ਪੋਲੀ ਆ, ਮੈਂ ਕਹਿੰਦਾ ਗਾਂ ਨਾਲ ਵੀ ਧਾਰ ਵੱਧ ਪੋਲੀ ਹੈ ਜੀ।
ਅੱਛਾ।
ਹਾਂਜੀ ਬਾਈ, ਤੇ ਸੀਲ ਠੰਡੀ ਪੂਰੀ ਆ।
ਹੂੰ ਚਵਾਈ ਚੁਈ ਵੀ ਨੰਬਰ ਵਨ ਆ, ਠੰਡੀ ਸੀਲ ਆ ਬਾਈ ਕਹਿੰਦਾ, ਲੇਵਾ ਬਹੁਤ ਚੰਗਾ, ਕੱਲਾ ਕੱਲਾ ਥਣ, ਲੇਵੇ ਦੀ ਫਿਟਿੰਗ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਬਾਕੀ ਥਣ ਥੁਣ ਲੇਵਾ ਲੂਵਾ ਦੇ ਫੀਟਿੰਗ ਵਾਲਾ ਲੇਵਾ ਲੱਗਿਆ ਹੋਇਆ ਦੇਖ। ਹੁਣ ਦਸ ਕਿਲੋ ਤਿਆਰ ਆ, ਦੋ ਟਾਈਮ ਚਾਹੇ ਚਾਰ ਟਾਈਮ ਚੋ ਕੇ ਲੈ ਜਾਊ।
ਹੂੰ ਬਹੁਤ ਠੀਕ ਆ ਬਾਈ, ਮੁੱਲ ਵੀ ਜਾਇਜ਼ ਆ ਯਾਰ ਹਨਾ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊ।
ਕਹਾਂ ਡਾਕਟਰ ਵੀ ਮੱਝਾਂ ਮਹਿੰਗੀਆਂ ਹੁਣ, ਬਾਕੀ ਤਾਂ ਨਵਾਂ ਹਾਣ ਆ, ਦੋ ਚਾਰ ਸੂਏ ਚੋ ਕੇ ਵੇਚਦੇ ਭਾਵੇਂ ਕੋਈ।
ਸਹੀ ਗੱਲ ਆ ਬਾਈ, ਮਹਿੰਗੀਆਂ ਨੇ। ਹੂੰ ਸਹੀ ਗੱਲ ਆ ਬਾਈ।
ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।